ਆਇਆ, ਜਨਮ ਦਿਹਾੜਾ ਆਇਆ, ਪ੍ਰਕਾਸ਼ ਦਿਹਾੜਾ ਆਇਆ।
ਰਲ ਮਿਲ ਖੁਸ਼ੀ ਮਨਾਈਏ, ਪ੍ਰਕਾਸ਼ ਦਿਹਾੜਾ ਆ ਗਿਆ। ਆਜੋ ਜਨਮ ਦਾ ਮਨਾਈਏ, ਗੁਰਪੁਰਬ ਗੁਰਾਂ ਦਾ ਮਨਾਈਏ, ਪ੍ਰਕਾਸ਼ ਦਿਹਾੜਾ ਆ ਗਿਆ।
ਆਜੋ ਮਿਲ ਖੁਸ਼ੀ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ। ਆਜੋ ਰਲ ਮਿਲ ਖੁਸ਼ੀ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ। ਆਜੋ ਰਲ ਮਿਲ ਖੁਸ਼ੀ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ। ਆਜੋ ਰਲ ਮਿਲ ਖੁਸ਼ੀ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ।
ਮਾਤਾ ਕਲਸਾ ਨੂੰ ਦਿਓ ਵਧਾਈਆਂ, ਤੇਰੇ ਘਰ ਪਰਮੇਸ਼ਰ ਆ ਗਿਆ। ਮਾਤਾ ਕਲਸਾ ਨੂੰ, ਮਾਤਾ ਕਲਸਾ ਨੂੰ ਦਿਓ ਵਧਾਈਆਂ, ਤੇਰੇ ਘਰ ਪਰਮੇਸ਼ਰ ਆ ਗਿਆ।
ਮਾਤਾ ਕਲਸਾ ਨੂੰ ਦਿਓ ਵਧਾਈਆਂ, ਤੇਰੇ ਘਰ ਪਰਮੇਸ਼ਰ ਆ ਗਿਆ। ਮਾਤਾ ਕਲਸਾ ਨੂੰ ਦਿਓ ਵਧਾਈਆਂ, ਤੇਰੇ ਘਰ ਪਰਮੇਸ਼ਰ ਆ ਗਿਆ। ਮਾਤਾ ਕਲਸਾ ਨੂੰ ਦਿਓ ਵਧਾਈਆਂ, ਕਲਸਾ ਨੂੰ ਦੇਵੋ ਵਧਾਈਆਂ, ਤੇਰੇ ਘਰ ਪਰਮੇਸ਼ਰ ਆ ਗਿਆ।
ਕਾਰਨ ਮਰਨ ਦੋ
ਹੋ ਗਿਆ ਛਲ ਪਰ ਉਪਕਾਰੀ ਆਏ,
ਭਾਗ ਦੀ ਲਾਏ
ਹਰ ਛੋੜੇ ਮਿਲਾਏ।
ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਖਾਲਸਾ ਪਿਆਰ ਵਾਲੀ ਸਾਧ ਸੰਗਤ ਜੀ, ਇੱਕੇ ਵਾਰੀ ਕਹਿਣ ਤੇ ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਵਾਜ਼ ਖੋਲ ਦੇ ਵੀ ਸਾਊਂਡ ਦੀ, ਬੜਾ ਸੋਹਣਾ ਸਾਊਂਡ ਆ, ਆਵਾਜ਼ ਖੋਲ ਦੇ ਬਸ। ਇੱਕ ਘੰਟੇ ਦੇ ਵਿੱਚ ਸੰਗਤ ਨੂੰ ਟਿਕਾਉਣਾ, ਐਡਜਸਟਮੈਂਟ ਕਰਨੀ ਬਹੁਤ ਔਖੀ ਹੈ, ਪਰ ਮਹਾਰਾਜ ਦੀ ਕਿਰਪਾ, ਸਾਊਂਡ ਤੇਰਾ ਵਧੀਆ, ਥੋੜੀ ਜਿਹੀ ਆਵਾਜ਼ ਖੋਲ ਦੇ ਬਸ। ਗੁਰੂ ਰਵਿਦਾਸ ਮਹਾਰਾਜ ਜੀ ਦਾ ਮੇਰੇ ਤੋਂ ਪਹਿਲਾਂ ਸਾਡੇ ਬਾਬਾ ਜੀ ਬੜੇ ਅਤੀ ਸਤਿਕਾਰਯੋਗ, ਇਸ ਸ਼ਹਿਰ ਦੇ ਮਹਾਨ ਕਮਾਈ ਵਾਲੀ ਰੂਹ ਹੈ ਉਹ, ਤੇ ਉਹ ਅਨੁਭਵੀ ਵਚਨਾਂ ਨਾਲ ਤੁਹਾਨੂੰ ਸਮਝਾ ਰਹੇ ਸੀ, ਪਰ ਆਪਾਂ ਉੱਥੇ ਕਹਿੰਦੇ ਪਹਿਲੀ ਦੇ ਜਮਾਤ ਵਾਲੇ ਨੂੰ ਦਸਵੀਂ ਦਾ ਸਿਲੇਬਸ ਪੜ੍ਹਾਈ ਜਾਈਏ, ਉਹਦੇ ਖਾਨੇ ਨਹੀਂ ਪੈਂਦਾ। ਸਿਲੇਬਸ ਥੋੜਾ ਜਿਹਾ ਬਹੁਤ ਉਹ ਉੱਪਰ ਦਾ ਸੀ। ਉਹ ਅਸੀਂ ਲੋਕ ਤਾਂ ਨਰਸਰੀ ਵਾਲੇ ਆ ਬਾਬਾ ਜੀ, ਇੰਨੀਆਂ ਡੂੰਘਾਈ ਦੀਆਂ ਵਿਚਾਰਾਂ ਕਿੱਥੇ ਸਾਡੇ ਖਾਨੇ ਪੈਂਦੀਆਂ ਨੇ। ਜੁੜ ਕੇ ਬਹਿ ਜਿਓ, ਇੱਕੋ ਵਾਰੀ ਕਹਿਣ ਕੇ ਆਖ ਦਿਓ ਵਾਹਿਗੁਰੂ ਜੀ ਕਾ
ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ ਤੇਰਾਂ ਸੌ ਸਤੱਤਰ ਦੇ ਵਿੱਚ ਗੁਰੂ ਰਵਿਦਾਸ ਜੀ ਆਉਂਦੇ ਨੇ ਕਾਸ਼ੀ ਦੇ ਵਿੱਚ, ਪ੍ਰਗਟ ਹੁੰਦੇ ਨੇ ਮਾਤਾ ਕਲਸਾ ਦੀ ਕੁੱਖ ਤੋਂ ਪਿਤਾ ਸੰਤੋਖ ਦਾਸ ਜੀ ਦੇ ਘਰ ਵਿੱਚ। ਹੁਣ ਤੱਕ ਤੁਸੀਂ ਸੁਣਿਆ ਹੈ ਕਿ ਜੋੜੇ ਗੰਢਦੇ ਸੀ, ਪਰ ਅੱਜ ਕੁਝ ਨਵੀਆਂ ਗੱਲਾਂ ਤੁਹਾਨੂੰ ਲੇਖਕਾਂ ਦੀਆਂ, ਪ੍ਰਚਾਰਕਾਂ ਦੀਆਂ, ਕਿਉਂਕਿ ਸਾਨੂੰ ਦਬਾਇਆ ਬੜਾ ਗਿਆ ਸੀ ਪਿਆਰਿਓ, ਸਿਰ ਨਹੀਂ ਸੀ ਚੁੱਕਣ ਦਿੰਦੇ ਸਾਡੇ ਲੋਕਾਂ ਦਾ। ਪਰ ਹੌਲੀ ਹੌਲੀ ਮਹਾਰਾਜ ਕਿਰਪਾ ਕਰਦੇ ਨੇ, ਜਿਉਂ ਅਸੀਂ ਮਿਹਨਤ ਕਰਦੇ ਜਾਂਦੇ ਆ, ਅਸੀਂ ਉੱਚ ਅਦਾਰਿਆਂ ਤੇ ਸਾਨੂੰ ਮਹਾਰਾਜ ਵੱਲੋਂ ਵਡਿਆਈਆਂ ਮਿਲਦੀਆਂ ਜਾਂਦੀਆਂ ਨੇ। ਹੁਣ ਧਿਆਨ ਦਿਓ, ਚਾਰ ਉਦਾਸੀਆਂ ਕੀਤੀਆਂ ਮੈਂ, ਦੋ ਗੁਰੂ ਸਾਹਿਬਾਨ ਸ਼੍ਰੋਮਣੀ ਸਾਡੇ, ਪਹਿਲੇ ਬਾਬਾ ਨਾਨਕ ਜੀ, ਦੂਸਰੇ ਨੰਬਰ ਤੇ ਧੰਨ ਗੁਰੂ ਰਵਿਦਾਸ। ਮੈਂ ਦੋਨਾਂ ਦਾ, ਕਿਉਂਕਿ ਵਿਟਨੈਸ ਮੈਂ ਬਾਬੇ ਨਾਨਕ ਦੀ ਪਾਉਂਗਾ, ਕਿਉਂਕਿ ਇਹ ਗਵਾਹੀ ਤਾਂ ਪਾਉਣੀ ਪਊਗੀ, ਨਹੀਂ ਕਈਆਂ ਦੇ ਵਿੱਚ ਧੌਣ ਚ ਕੀਲਾ ਕੱਢਿਆ ਉਹਨਾਂ ਨੇ ਆਕੜ ਜਾਣਾ ਵੀ ਬਾਬਾ ਪਤਾ ਨਹੀਂ ਆਪਣੀ ਇੱਥੇ ਖੁਸ਼ਾਮਦੀ ਕਰਦਾ। ਨਹੀਂ, ਇੱਕ ਇੱਕ ਗੱਲ ਪ੍ਰਮਾਣ ਨਾਲ, ਲੌਜਿਕ ਨਾਲ ਕੀਤੀ ਜਾਊ, ਸ਼ਾਸਤਰ ਦਾ ਭਾਵੇਂ ਰਮਾਇਣ ਗੀਤਾ, ਜਿੱਥੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ। ਧਿਆਨ ਨਾਲ ਸੁਣਿਓ। ਚਾਰ ਉਦਾਸੀਆਂ ਕੀਤੀਆਂ ਬਾਬੇ ਨਾਨਕ ਨੇ, ਗੁਰੂ ਰਵਿਦਾਸ ਨੇ ਛੇ ਉਦਾਸੀਆਂ ਕੀਤੀਆਂ ਨੇ, ਛੇ। ਚਾਰ ਉਦਾਸੀਆਂ ਕੀਤੀਆਂ ਗੁਰੂ ਨਾਨਕ ਨੇ, ਸਤਿਗੁਰਾਂ ਨੇ, ਤੇ ਛੇ ਉਦਾਸੀਆਂ ਕੀਤੀਆਂ, ਬੋਲੋ, ਗੁਰੂ ਰਵਿਦਾਸ ਮਹਾਰਾਜ ਨੇ ਛੇ ਉਦਾਸੀਆਂ। ਕਿੱਥੇ ਕਿੱਥੇ ਗਏ? ਤੁਹਾਨੂੰ ਤਾਂ ਕਿਹਾ ਵੀ ਜੋੜੇ ਗੰਢਦੇ। ਜ਼ਿੰਦਗੀ ਦੇ ਵਿੱਚ ਗੁਰੂ ਰਵਿਦਾਸ ਨੇ ਕਦੇ ਜੋੜੇ ਆਪ ਨਹੀਂ ਗੰਢੇ, ਆਪ ਨਹੀਂ ਜੋੜੇ ਗੰਢੇ। ਜਿਹੜੇ ਕਹਿੰਦੇ ਨਾ ਜੋੜੇ ਗੰਢਦੇ ਨੇ, ਉਹਨਾਂ ਨੂੰ ਕਹੋ ਸਾਨੂੰ ਪ੍ਰਮਾਣ ਦਿਓ ਕਿੱਥੇ ਆ, ਕਿੱਥੇ ਜੋੜੇ ਗੰਢੇ ਨੇ। ਗੁਰਬਾਣੀ 'ਚ ਲਿਖਿਆ ਦਿਖਾ ਦਿਓ, ਕੋਈ ਕਿਸੇ ਲੇਖਕ ਦੀ ਲਿਖੀ ਹੋਈ ਗੱਲ ਦਿਖਾ ਦਿਓ। ਹੁਣ ਸੁਣਿਓ ਕਿੱਥੇ ਕਿੱਥੇ ਗੁਰੂ ਰਵਿਦਾਸ ਜੀ। ਜਿਹੜਾ ਬੰਦਾ ਜੋੜੇ ਗੰਢਦਾ ਹੋਵੇ ਉਹ ਇੱਥੇ ਜਾ ਸਕਦਾ ਹੈ? ਜਦੋਂ ਗੁਰੂ ਰਵਿਦਾਸ ਮਹਾਰਾਜ ਦੁਨੀਆ 'ਚ ਆਏ, ਕੇਦਾਰਨਾਥ ਗਏ, ਬਦਰੀਨਾਥ ਗਏ, ਦਵਾਰਕਾਪੁਰੀ ਗਏ, ਜਗਨਨਾਥਪੁਰੀ ਗਏ, ਚੱਕ ਹਕੀਮਾ, ਫਗਵਾੜਾ, ਜੈਸਲਮੇਰ, ਵਰਿੰਦਾਵਨ, ਦਿੱਲੀ, ਸੁਲਤਾਨਪੁਰ ਲੋਧੀ, ਗੜਸ਼ੰਕਰ, ਹਰਿਦੁਆਰ, ਮਥੁਰਾ। ਸਿਕੰਦਰ ਲੋਧੀ ਪ੍ਰਧਾਨ ਮੰਤਰੀ ਸੀ ਉਸ ਵੇਲੇ ਦਾ ਬਾਦਸ਼ਾਹ, ਜਿਵੇਂ ਹੁਣ ਨਰਿੰਦਰ ਮੋਦੀ ਜੀ ਨੇ, ਤਿਵੇਂ ਅੱਜ ਵੀ ਪੰਜਾਬ ਆ ਰਹੇ ਆ ਨਾ ਉਹ ਜਲੰਧਰ। ਕਿਉਂ ਆ ਰਹੇ ਨੇ ਜਲੰਧਰ? ਜਲੰਧਰ 'ਚ ਇੱਕ ਆ ਇਹ ਪਾਵਰਫੁੱਲ ਲੋਕ ਨੇ ਉੱਥੇ ਲੋਕ, ਉਹਨਾਂ 'ਚ ਇਤਫਾਕ ਹੈ। ਦਿੱਲੀ ਦੇ ਤਖਤ ਅੱਜ ਸਲਾਮਾ ਕਰਨ ਆ ਰਹੇ ਜਲੰਧਰ ਵਿੱਚ। ਕਿਉਂ? ਪਾਵਰ ਹੈ। ਤੁਸੀਂ ਲੁਧਿਆਣੇ 'ਚ ਨਹੀਂ ਆ ਗਏ, ਹੋਰ ਕਿਸੇ ਸ਼ਹਿਰ 'ਚ ਕਿਉਂ? ਜਲੰਧਰ ਦੇ ਵਿੱਚ ਏਕਤਾ ਹੈ ਲੋਕਾਂ 'ਚ। ਆਈਪੀਐਸ, ਡੀਸੀ, ਡਿਪਟੀ ਸਭ ਐਸਸੀ ਭਾਈਚਾਰੇ ਨੇ ਉਹ। ਜਿਵੇਂ ਤੁਹਾਡੇ ਸਾਹਨੇਵਾਲ ਦੀ ਸ਼ਾਨ ਹੈ, ਧੰਨ ਧੰਨ ਆ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਕੌਲ ਹੈ, ਤੁਹਾਡੇ ਸਾਹਨੇਵਾਲ ਦੀ ਸ਼ਾਨ ਹੈ। ਇਹ ਸੀਨੀਅਰ ਲੀਡਰ, ਇਹ ਪਤਵੰਤੇ ਲੋਕ ਜਦੋਂ ਅੱਗੇ ਲੱਗ ਜਾਂਦੇ ਨੇ, ਸਾਡੇ ਲੋਕਾਂ ਦੇ ਜਿਹੜੇ ਸਮਾਗਮ ਨੇ ਨਾ, ਉਹ ਸ਼ਹਿਰ ਦੇ ਹਲਕੇ ਵਿੱਚ ਅਖਬਾਰਾਂ 'ਚ ਆਉਂਦੇ ਨੇ। ਜਦੋਂ ਛੋਟੇ ਜਿਹੇ ਆਮ ਬੰਦਾ ਕਰੇ, ਉਹ ਤਾਂ ਆਪਣੇ ਘਰ ਦੇ ਮੁਹੱਲੇ ਵਾਲੇ ਨੂੰ ਵੀ ਨਹੀਂ ਬੁਲਾਉਂਦਾ ਚੱਜ ਨਾਲ, ਕਹਿੰਦਾ ਨਾ ਰੋਟੀ ਖਿਲਾਉਣੀ ਔਖੀ ਹੋ ਜੂ, ਕਿਹੜਾ ਖਿਲਾਊ। ਜਦ ਗੱਲ ਤੁਸੀਂ ਆਪਣੇ ਗੁਰੂ ਦੀ ਕਰੋ ਤੇ ਪਤਾ ਲੱਗੇ ਵੀ ਸਾਡੇ ਗੁਰੂ ਦੀ ਗੱਲ ਹੋ ਰਹੀ ਹੈ। ਆ ਜਿੱਥੇ ਮੈਂ ਬੋਲਿਆ ਨਾ, ਇੱਥੇ ਗੁਰੂ ਸਾਹਿਬ ਗਏ ਨੇ। ਜਦ ਸਿਕੰਦਰ ਲੋਧੀ ਦਾ ਰਾਜ ਸੀ, ਇੰਨਾ ਰੱਬ ਵਸ ਹੋ ਗਿਆ ਸੀ, ਗੁਰੂ ਰਵਿਦਾਸ ਨੂੰ ਕਹਿੰਦਾ ਸੱਤ ਸੌ ਕਨਾਲ ਜ਼ਮੀਨ ਦਿੱਤੀ ਸੀ। ਕਿੰਨੀ ਦਿੱਤੀ ਸੀ? ਸੱਤ ਸੌ ਕਨਾਲਾਂ। ਕਿੰਨੇ ਕਿੱਲੇ ਬਣ ਜਾਂਦੇ ਨੇ ਦਿੱਲੀ ਦੇ ਵਿੱਚ? ਇਹ ਤਾਂ ਸਮੇਂ ਦੀਆਂ ਸਰਕਾਰਾਂ ਨੇ ਬਲਡੋਜ਼ਰ ਚਲਾਏ, ਉੱਥੇ ਮੰਦਰ ਢਾਹ ਤੇ, ਤਾਂ ਸਾਡੇ ਕੋਲੋਂ ਸੱਤ ਸੌ ਕਨਾਲਾਂ ਜ਼ਮੀਨਾਂ ਖੋਹ ਲਈ ਹੈ। ਅੱਜ ਵੀ ਹੈ ਪਰ ਥੋੜੀ ਹੈ। ਸੱਤ ਸੌ ਕਨਾਲ ਜ਼ਮੀਨ ਸੀ ਸਾਡੇ, ਜਿਹੜੀ ਗੁਰੂ ਰਵਿਦਾਸ ਦੇ ਨਾਂ ਕਰਾਈ ਸੀ। ਕਿੱਥੇ ਗਏ ਮੇਰੇ ਮਹਾਰਾਜ? ਕੁਰਸ਼ੇਤਰ ਗਏ, ਤ੍ਰਿਵੇਣੀ ਗਏ, ਗੁਰਜ- ਗੁਜਰਾਤ ਗਏ, ਉੱਥੇ ਕੁੰਡ ਵੀ ਬਣਿਆ ਹੋਇਆ ਹੈ। ਗੋਦਾਵਰੀ ਗਏ, ਪ੍ਰਯਾਗਰਾਜ ਗਏ, ਰਾਣੀਪੁਰ ਗਏ, ਮਾਧੋਪੁਰ ਗਏ, ਭਾਗਲਪੁਰ ਗਏ, ਨਾਰਾਇਣਗੜ੍ਹ ਗਏ, ਮਾਲਵੀ ਗਏ, ਨਾਗਪੁਰ ਗਏ, ਬਹਿਰਾਨਪੁਰ ਗਏ, ਭੋਪਾਲ ਗਏ, ਝਾਂਸੀ ਗਏ, ਚੰਦਈ ਗਏ, ਉਦੈਪੁਰ ਰਾਜਸਥਾਨ, ਬੂੰਦੀ ਗਏ, ਜੋਧਪੁਰ ਗਏ, ਅਜਮੇਰ ਗਏ, ਅਮਰਕੋਟ ਗਏ, ਕਰਾਚੀ ਗਏ, ਕਾਠੀਬੜ, ਬਹਾਵਲਪੁਰ, ਕਾਲਾਬਾਗ, ਕੋਹਾਟ, ਦਰਾ ਖੈਬਰ ਅਫਗਾਨਿਸਤਾਨ ਦੀ ਹੱਦ ਤੇ ਧੰਨ ਗੁਰੂ ਰਵਿਦਾਸ ਜੀ ਗਏ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਜੀਓ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ।
ਵਾਹਿਗੁਰੂ ਜੀ ਵਾਹਿਗੁਰੂ।
ਨਾਨਕ ਨੇ ਖੁਦ ਖੁਦਾ ਨਿਰੰਕਾਰ ਨੇ ਤੱਕੜੀ ਤੋਲੀ ਹੈ।